ਬਿਜਲੀ ਦੀ ਕੁੰਡੀ ਲਗਾਉਣਾ ਮਹਿੰਗਾ ਪੈ ਗਿਆ। ਜੀ ਹਾਂ, ਲੁਧਿਆਣਾ ਦੇ ਚੰਡੀਗੜ੍ਹ ਰੋਡ ਵਿਖੇ ਬਚਨ ਕਲੋਨੀ ਵਿੱਚ ਬਿਜਲੀ ਦੀ ਕੁੰਡੀ ਲਗਾਉਣਾ ਉਸ ਸਮੇਂ ਮਹਿੰਗਾ ਪੈ ਗਿਆ, ਜਦ ਮੁਹੱਲੇ 'ਚ ਜਗਰਾਤਾ ਕਰਾਉਣ ਲਈ ਬਿਜਲੀ ਦੀਆਂ ਲੜੀਆਂ ਲਗਾਈਆਂ ਜਾ ਰਹੀਆਂ ਸੀ। ਇਹ ਬਿਜਲੀ ਸਪਲਾਈ ਖੰਭੇ ਤੋਂ ਜਾ ਰਹੀ ਮੇਨ ਸਪਲਾਈ ਉੱਤੇ ਕੁੰਡੀ ਪਾ ਕੇ ਲਈ ਜਾ ਰਹੀ ਸੀ। ਜਦੋਂ ਲੜੀਆਂ ਲਗਾ ਰਹੇ ਇਲੈਕਟ੍ਰੀਸ਼ੀਅਨ ਵੱਲੋਂ ਗਲਤ ਤਰ੍ਹਾਂ ਜੋੜਨ ਕਾਰਨ ਉੱਥੇ ਵੱਡਾ ਧਮਾਕਾ ਹੋਇਆ। ਇਸ ਕਾਰਨ ਬਚਨ ਕਲੋਨੀ ਦੇ ਕਈ ਘਰਾਂ ਦੇ ਟੀਵੀ, ਫਰਿੱਜ ਤੇ ਹੋਰ ਬਿਜਲੀ ਦਾ ਸਮਾਨ ਸੜ ਗਿਆ ਤੇ ਕਈਆਂ ਦੇ ਘਰਾਂ ਦੇ ਬਿਜਲੀ ਦੇ ਮੀਟਰ ਤੱਕ ਫੂਕ ਗਏ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
जो ये धमाके ना ना सर, मीटर और क्या बोलते हैं, एसी उसी सब हम लोग का निकल गया और जो मीटर था वो भी उड़ गया सर।
आपके घर का कितना नुकसान हो गया?
मेरे मेरे को तो लगता है सर, चालीस पचास हज़ार से भी ऊपर है नुकसान।
ये धमाका हुआ कैसे?
धमाका वहाँ पे बोलते हैं तो तार की क्या पता ही नहीं लग रहा था सर हमें तो। हम तो अंदर ही बैठे थे, हम तो कहीं काम पे गए थे। अभी बुलाए बच्चे ने, फिर आए।
ਇਹ ਬਚਨ ਕਲੋਨੀ ਹੈ ਜੀ।
ਕੀ ਹੋਇਆ ਕੀ ਹੈ ਜੀ?
ਇਹ ਕੁਛ ਨਹੀਂ ਜੀ, ਆਪਣੇ ਜਾਗਰਣ ਆ, ਹਰ ਸਾਲ ਦੀ ਤਰ੍ਹਾਂ ਕਰਾਉਂਦੇ ਆ, ਗਿਆਰ੍ਹਵਾਂ ਜਾਗਰਣ ਆ। ਇੱਥੇ ਆ ਲੜੀਆਂ ਪਾਉਂਦੇ ਪਏ ਸੀ, ਜਦੋਂ ਤਾਰ ਉੱਪਰ ਨੂੰ ਖਿੱਚੀ ਹੈ ਨਾ ਲੜੀ ਦੀ, ਉਸੇ ਟਾਈਮ ਇਹਨੇ ਉੱਪਰ ਕਰੰਟ ਪਕੜ ਲਿਆ। ਉਹਦੇ ਨਾਲ ਇਹ ਸਾਰੇ ਇਲਾਕੇ ਦੀ ਲਾਈਟ ਚਲੀ ਗਈ।
ਤੇ ਕੀ ਤੇ ਕੀ ਨੁਕਸਾਨ ਨੁਕਸੂਨ ਕੀ ਹੋਇਆ ਜੀ?
ਨੁਕਸਾਨ ਸਾਰੇ ਘਰਾਂ ਦੀ ਲਾਈਟ ਸੜ ਗਈ ਜੀ, ਤਾਰਾਂ ਸੜ ਗਈਆਂ, ਬਿਜਲੀ, ਪੱਖੇ, ਫਰਿੱਜਾਂ, ਟੀਵੀ ਸਭ ਕੁਝ ਸੜ ਗਿਆ।
ਮਾਇਆ।
ਕੀ ਹੋਇਆ ਕੀ ਹੈ ਜੀ?
ਆਪਾਂ ਅੰਦਰ ਬੈਠੇ ਸੀਗੇ ਤੇ ਧਮਾਕਾ ਹੋਇਆ ਜ਼ੋਰ ਨਾਲ। ਆਪਾਂ ਬਾਹਰ ਆ ਕੇ ਦੇਖਿਆ ਤਾਂ ਮੈਂ ਕਿਹਾ ਸ਼ੀਸ਼ੇ ਦੀ ਆਵਾਜ਼ ਆਈ, ਕਿੱਥੋਂ ਟੁੱਟ ਗਿਆ ਸ਼ੀਸ਼ਾ, ਤੇ ਦੇਖਿਆ ਆਪਣਾ ਬਾਹਰ ਆ ਕੇ ਦੇਖਿਆ ਸਾਰੇ ਮੀਟਰ ਮੂਟਰ ਉੱਡ ਗਏ ਹੋਏ।
ਤੇ ਤੁਹਾਡੇ ਘਰ ਦਾ ਕੀ ਨੁਕਸਾਨ ਹੋਇਆ?
ਨੁਕਸਾਨ ਆ ਸ਼ੀਸ਼ਾ ਟੁੱਟਿਆ, ਬਾਕੀ ਲਾਈਟ ਆਊਗੀ ਫਿਰ ਪਤਾ ਲੱਗੂਗਾ।
ਤੇ ਇੱਕ ਧਮਾਕਾ ਹੋਇਆ ਕਿਸ ਤਰ੍ਹਾਂ ਜੀ?
ਆ ਪਤਾ ਨਹੀਂ, ਕੰਮ ਕਰਦੇ ਸੀਗੇ ਅੱਗੇ, ਉਹ ਲਗਾਉਂਦੇ ਸੀਗੇ ਤਾਰਾਂ ਤੂਰਾਂ, ਉਸ ਕਰਕੇ ਹੋਇਆ।